ਆ ਸਾਰੇ ਫੰਨੇ ਖਾਂ ਈ ਜਿਹੜੇ ਅੱਗੇ ਬੈਠੇ। ਓਏ ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ।
ਪੰਜਾਬ ਸਰਕਾਰ ਮੁਰਦਾਬਾਦ।
ਤੇ ਸਰਕਾਰ ਵੱਲੋਂ ਨਜਾਇਜ਼ ਕੀਤਾ ਗਿਆ ਧੱਕਾ ਤੇ ਕਤਲੋਗਾਰਤ।
ਅੱਜ ਇਹ ਜਗਰਾਉਂ ਦਾ ਜਿਹੜਾ ਧਰਨਾ ਸੀ, ਇਹ ਬਿਲਕੁਲ ਸਫਲ ਰਿਹਾ, ਜਿਸ ਦੇ ਵਿੱਚ congress ਪਾਰਟੀ ਦੇ ਵੱਡੇ ਕੱਦ ਦੇ ਆਗੂ ਵੀ ਪਹੁੰਚੇ।
ਆਪੋਜੀਸ਼ਨ ਦੇ ਲੀਡਰ ਅੱਜ ਦੇ ਇਸ
ਤਕਰੀਬਨ ਤਕਰੀਬਨ ਲੁਧਿਆਣਾ ਦਿਹਾਤੀ ਦੇ ਵੱਡੀ ਗਿਣਤੀ ਹਲਕਾ ਇੰਚਾਰਜ ਇਸ ਧਰਨੇ ਵਿੱਚ ਪਹੁੰਚੇ।
ਰੋਸ ਧਰਨੇ ਦੇ ਵਿੱਚ ਪਹੁੰਚੇ ਹੋਏ
ਬੈਕ ਸਾਈਡ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾ ਦੇ ਲੋਕ ਨੂੰ ਘੁਮਾ ਕੇ ਬਈ ਅੱਜ ਇਹ ਜਗਰਾਉਂ ਦਾ ਜਿਹੜਾ ਧਰਨਾ ਸੀ, ਇਹ ਬਿਲਕੁਲ ਸਫਲ ਰਿਹਾ, ਕਿਉਂਕਿ ਜਿੰਨਾ ਇਹਨਾਂ ਨੇ ਟੈਂਟ ਲਾਇਆ ਸੀ ਪਾਰਟੀ ਨੇ ਅੰਦਰਲੀ ਸਾਈਡ, ਉਹ ਵੀ ਭਰ ਕੇ ਤੇ ਬਾਹਰਲੀ ਸਾਈਡ ਵੀ ਬਹੁਤ ਜ਼ਿਆਦਾ ਵੱਡਾ ਰਸ਼ ਹੋਇਆ ਹੋਇਆ ਵਾ।
ਐਮਐਲਏ ਵਿਧਾਨ ਸਭਾ ਦੇ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਡਿਪਟੀ ਲੀਡਰ
ਆਓ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸੁਣਾਉਂਦੇ ਆ ਵੀ ਕੀ ਕਹਿੰਦੇ ਨੇ ਪੰਜਾਬ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਕੀ ਸੰਬੋਧਨ ਕੀਤਾ।
ਰਾਜਕੁਮਾਰ ਜੀ ਚੱਬੇਵਾਲ ਸਾਹਿਬ, ਸਾਡੇ congress ਦੇ
ਆਓ ਆਪਾਂ ਤੁਹਾਨੂੰ ਸੁਣਾਉਂਦੇ ਆ ਕੀ ਕਹਿੰਦੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ।
ਕਾਰਜਕਾਰੀ ਪ੍ਰਧਾਨ।
ਆਓ।
ਚੜ੍ਹਦੀ ਕਲਾ ਵਾਲੇ ਬੰਦੇ ਨੂੰ ਨਾਲ ਰੱਖਿਆ ਕਰੋ, ਢਹਿੰਦੀ ਕਲਾ ਵਾਲਾ ਬੰਦਾ ਤੁਹਾਨੂੰ ਲੈ ਕੇ ਬਹਿ ਜਾਊਗਾ। ਸੋ ਤਗੜੇ ਰਹੋ ਤੇ ਜਾਬਤੇ 'ਚ ਰਹਿਣਾ। ਉਹ ਬਾਈ ਬਲਾਕਾਂ ਦੇ ਪ੍ਰਧਾਨ ਕਿੱਥੇ ਐ? ਮੈਂ ਆਪਦੇ ਆਪ ਨੂੰ ਫੰਨੇ ਖਾਂ ਕਹਿੰਦਾ, ਫੰਨੇ ਖਾਂ ਹੈ ਤਾਂ ਮੈਂ ਨਹੀਂ, ਪਰ ਬੰਦੇ ਨੂੰ ਭੁਲੇਖਾ ਹੁੰਦਾ। ਆ ਸਾਰੇ ਫੰਨੇ ਖਾਂ ਈ ਜਿਹੜੇ ਅੱਗੇ ਬੈਠੇ। ਮੈਂ ਆਖਿਆ ਮੁਕਤਸਰ ਸਭ ਤੋਂ ਵੱਡੀ ਰੈਲੀ ਹੈ। ਸੰਧੂ ਅੱਜ ਚੁੰਡੀਆਂ ਵੱਢਦਾ, ਕਹਿੰਦਾ ਅੱਜ ਵਿਖਾਊਂਗਾ ਬਈ ਭਰਾਵਾ ਤੁਹਾਡੇ ਵਾਲੀ ਸਾਰਿਆਂ ਨਾਲੋਂ ਵੱਡੀ ਹੈ ਬਈ ਧਰਨਾ। ਤੁਹਾਨੂੰ ਮੁਬਾਰਕਾਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤਗੜੇ ਹੋ ਕੇ ਮੈਂਬਰ ਆਫ ਪਾਰਲੀਮੈਂਟ ਦੀਆਂ ਤੇਰਾਂ ਦੀਆਂ ਤੇਰਾਂ ਸੱਟ ਕੇ congress ਪਾਰਟੀ ਨੂੰ ਜਿਤਾ ਕੇ ਲਿਆਉਣਾ। ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਉਹਦੀ ਉਹਦੇ ਸਿਸਟਮ 'ਚ ਕੋਈ ਬੰਦਾ ਹੈ, ਉਹ ਵੀ ਜਾਬਤੇ 'ਚ ਰਹੇ। ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ ਸਿਰ ਝੁਕਾ ਕੇ ਲੀਡਰ ਨੂੰ ਕਹਿਣਾ ਚਾਹੁੰਦਾ ਕਿ ਜਾਬਤੇ 'ਚ ਰਹੋ। ਜੇ ਆਪਣਾ ਇੱਕ ਹੈ, ਇੱਕ 'ਚ ਬਰਕਤ ਹੁੰਦੀ ਹੈ। ਜਿਸ ਘਰੇ ਏਕਾ ਹੈ ਨਹੀਂ, ਜਿਸ ਕੰਪਨੀ 'ਚ ਏਕਾ ਹੈ ਨਹੀਂ, ਜਿਸ ਮਹੱਲੇ 'ਚ ਏਕਾ ਹੈ ਨਹੀਂ, ਜਿਸ ਪਾਰਟੀ 'ਚ ਏਕਾ ਹੈ ਨਹੀਂ, ਉਹ ਸਾਰੇ ਫੇਲ ਹੋ ਜਾਂਦੇ ਹੈ। ਜੱਗੇ ਪਿੱਛੇ ਹੋਈ ਮੈਂ ਵੇਖਾਂ ਕਿਹੜੇ ਕਿਹੜੇ ਬੈਠੇ। ਹਰਦਿਆਲ ਕੰਬੋਜ ਸਾਹਿਬ, ਕੱਲ ਇੱਕ ਕੁੜੀ ਦਾ ਫੋਨ ਆਇਆ, ਗਿੱਦੜਬਾਹੇ ਦੀ ਕੁੜੀ ਹੈ, ਕਰਾਈ ਵਾਲੇ ਪਿੰਡ ਦੀ, ਸਾਡੇ ਪੂਰਨ ਸਿੰਘ ਦੀ ਕੁੜੀ ਹੈ, ਮੇਰਾ ਭਰਾ ਹੈ। ਮੈਨੂੰ ਕਹਿੰਦੀ ਅੰਕਲ ਜੀ ਮੈਂ ਕੈਨੇਡਾ ਤੋਂ ਬੋਲਦੀ ਹਾਂ। ਮੈਂ ਕਿਹਾ ਦੱਸ ਪੁੱਤ। ਕਹਿੰਦੀ ਮੈਂ ਨਾਇਗਰਾ ਫਾਲ ਹੈ, ਨਾਇਗਰਾ ਫਾਲ। ਚਾਚਾ ਜੀ ਮੇਰੇ ਵਾਸਤੇ ਕੰਮ ਭਾਲ ਦਿਓ।
ਹਰਪ੍ਰੀਤ ਜੀ ਕਹਿੰਦੀ, ਚਾਚਾ ਜੀ, ਮੇਰੇ ਵਾਸਤੇ ਕੰਮ ਭਾਲ ਦਿਓ। ਖਲੀਫਾ ਸਾਹਿਬ, ਮੈਂ ਕਿਹਾ ਪੁੱਤ, ਮੈਂ ਕਿਸੇ ਨੂੰ ਕਹਿਤਾ, ਮੈਂ ਕਿਹਾ ਕੰਮ ਭਾਲ ਕੇ ਦਿਓ ਬੱਬੂ ਜੀ, ਉਹ ਲੱਭ ਜੂਗਾ ਕੰਮ। ਮੈਂ ਕਿਹਾ ਪੁੱਤ, ਕਹਿੰਦੀ ਬਸ ਮਸਾਂ ਹੀ ਗੁਜ਼ਾਰਾ ਹੁੰਦਾ ਹੈ। ਓਏ ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ, ਕਿਉਂਕਿ ਇੱਥੇ ਅਸੀਂ ਉਹਨਾਂ ਵਾਸਤੇ ਪੁਖਤਾ ਇੰਤਜ਼ਾਮਾਤ ਨਹੀਂ ਕੀਤੇ। ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਕੀ ਚਾਹੁੰਦਾ ਨਰਿੰਦਰ ਮੋਦੀ? ਉਹ ਇਹ ਚਾਹੁੰਦਾ ਕਿ ਸੁਪਰੀਮ ਕੋਰਟ ਇਹਨਾਂ ਦੇ ਖਿਲਾਫ ਫੈਸਲਾ ਕਰਦੇ ਪਾਣੀ ਦਾ। ਤੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਣਾ, ਸਿੱਧੂ ਮੂਸੇਵਾਲਾ, ਉਹ ਪੰਜਾਬ ਦਾ ਪੁੱਤ ਜਿਹੜਾ ਜਿਹੜਾ ਬੇਰਹਿਮੀ ਦੇ ਨਾਲ ਗਿਆਰਾਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਤੇ ਜਾਣ ਲੱਗੇ ਜਦੋਂ ਨਵਾ ਨਮੂ ਕੇ ਤੋਰਿਆ ਤੇ ਮਾਂ ਵੈਣ ਪਾਉਂਦੀ ਐ ਤੇ ਨਾਲੇ ਕਲੰਗੀ ਲਾਲ ਰੰਗ ਦੀ ਪੱਗ ਤੇ ਕਲੰਗੀ ਲਾ ਕੇ ਸਿਹਰੇ ਬੰਨ ਕੇ ਆਪਦੇ ਕੁਆਰੇ ਪੁੱਤ ਨੂੰ ਸ਼ਮਸ਼ਾਨ ਘਾਟ ਉਹ ਮਾਂ ਛੱਡ ਕੇ ਆਈ ਹੈ। ਤੇ ਅੱਜ ਤੱਕ ਇਸ ਕਰਕੇ ਧਰਨਾ ਲਾਇਆ ਹੈ। ਅੱਜ ਤੱਕ ਪੌਣੇ ਦੋ ਸਾਲ ਬੀਤ ਗਏ, ਸਵਾ ਸਾਲ ਵਾਲਾ ਭੋਗ ਵੀ ਪੈ ਗਿਆ, ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਇਸ ਹਲਕੇ ਦੇ ਦਾਖੇ ਦੇ ਇੰਚਾਰਜ ਕੈਪਟਨ ਸੰਦੀਪ ਸੰਧੂ ਜੀ, ਜ਼ਿਲ੍ਹੇ ਦੇ ਪ੍ਰਧਾਨ ਮੇਜਰ ਸਿੰਘ ਮੁੱਲਾਪੁਰ ਤੇ ਜਗਰਾਉਂ ਦੇ ਜੱਗਾ ਹਿੱਸੋਵਾਲ ਜੀ, ਵਿਕਰਮ ਬਾਜਵਾ ਜੀ, ਕਾਮਿਲ ਅਮਰ ਸਿੰਘ ਤੇ ਸਾਡੇ ਸਾਰੇ ਬਲਾਕ ਪ੍ਰਧਾਨ ਸਾਹਿਬਾਨ ਤੇ congress ਪਾਰਟੀ ਦੇ ਵਰਕਰਾਂ ਨੇ ਇਸ ਰੋਸ ਪ੍ਰਦਰਸ਼ਨ ਨੂੰ ਸਕਸੈਸਫੁਲ ਕੀਤਾ ਜੀ।
ਠੀਕ ਹੈ।
ਇਹ ਜਿਹੜਾ ਸਕਸੈਸਫੁਲ ਹੋਇਆ, ਇਹ ਸਰਕਾਰ ਦੀਆਂ ਗਲਤ ਨੀਤੀਆਂ, ਸਰਕਾਰ ਦੇ ਖਿਲਾਫ ਰੋਸ ਤੇ ਸਰਕਾਰ ਵੱਲੋਂ ਨਜਾਇਜ਼ ਕੀਤਾ ਗਿਆ ਧੱਕਾ ਤੇ ਕਤਲੋਗਾਰਤ, ਉਹਦੇ ਖਿਲਾਫ ਇਹ ਲੋਕ ਆਪਦੇ ਆਪ ਹੁੰਮ ਹੁਮਾ ਕੇ ਇੱਥੇ ਪਹੁੰਚੇ ਨੇ ਤੇ ਸਰਕਾਰ ਨੂੰ ਸ਼ੀਸ਼ਾ ਦਿਖਾਉਣ ਲਈ ਕਿ ਅਸੀਂ ਭਾਈ ਤੁਹਾਡੇ ਖਿਲਾਫ ਹਾਂ ਤੇ ਹੁਣ ਆਉਣ ਵਾਲੀ ਵਾਰੀ congress ਪਾਰਟੀ ਦੀ ਹੈ, ਇਸ ਕਰਕੇ ਸਕਸੈਸਫੁਲ ਹੋਇਆ।
ਪਿਛਲੀ ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵਾ ਵੀ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਸੀਗਾ congress ਪਾਰਟੀ ਦਾ ਜਗਰਾਉਂ ਰੱਖਿਆ ਸੀਗਾ, ਜਿਹਦੇ ਵਿੱਚ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਆਏ ਸੀ ਤੇ congress ਦੀ ਸਾਰੀ ਆਲਾ ਕਮਾਨ ਜਿਹੜੀ ਟੀਮ ਸੀਗੀ, ਸਾਰੇ ਆਗੂ ਆਏ ਸੀਗੇ। ਹੁਣ ਮੈਂ ਲਾਸਟ ਦੇ ਵਿੱਚ ਜਿੱਥੇ ਜਿੱਥੇ ਤੱਕ ਵੀਡੀਓ ਜਾਂਦੀ ਆ, ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵਾਂ ਵੀ ਜੇ ਵੀਰੇ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਸ ਇੰਨਾ ਕੁ ਬੇਨਤੀ ਆ। ਸਤਿ ਸ਼੍ਰੀ ਅਕਾਲ, ਧੰਨਵਾਦ।